ਧੰਨਵਾਦ ਜੀ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਬਹੁਤ ਸਾਰੀਆਂ ਖਬਰਾਂ ਨੇ, ਕੱਲ ਵੀ ਇੱਕ ਅਪਡੇਟ ਸਾਂਝੀ ਕੀਤੀ ਸੀ ਬਰਾੜ ਸਾਹਿਬ, ਤੇ ਪਹਿਲੀ ਖਬਰ ਵੱਲੇ ਝਾਤ ਮਾਰਦੇ ਹਾਂ। ਬਰੈਂਪਟਨ ਦੇ ਵਿੱਚ ਜਿਹੜਾ ਕਤਲ ਹੋਇਆ, ਕੀ ਅਪਡੇਟ ਹੈ ਜੀ ਉਹਦੇ ਬਾਰੇ?
ਬਿਲਕੁਲ, ਅਸੀਂ ਕੱਲ ਵੀ ਗੱਲ ਕਰ ਰਹੇ ਸੀ ਕਿ ਬਰੈਂਪਟਨ ਦੇ ਵਿੱਚ ਜੋ ਵਾਰਡ ਦਸ ਹੈ, ਸੋ ਉੱਥੇ ਗੋਲੀਬਾਰੀ ਦੀ ਘਟਨਾ ਜਿਹੜੀ ਸੀ ਵਾਪਰੀ ਸੀ। ਸੋ ਕੈਸਲ ਮੋੜ ਤੇ ਗੋਰਵੇ ਦੇ ਏਰੀਏ ਦੇ ਵਿੱਚ ਇਹ ਜੋ ਗੋਲੀਬਾਰੀ ਦੀ ਘਟਨਾ ਵਾਪਰੀ ਸੀ, ਉਹਦੇ ਵਿੱਚ ਇੱਕ ਜਣੇ ਦੀ ਮੌਤ ਹੋਈ ਸੀ, ਇੱਕ ਜਣਾ ਜ਼ਖਮੀ ਹੋਇਆ ਸੀਗਾ। ਸੋ ਹੁਣ ਜੋ ਇਹਦੇ ਬਾਰੇ ਅਪਡੇਟ ਇਹ ਆ ਰਹੀ ਹੈ ਕਿ ਜੋ ਜਿਸ ਦੀ ਮੌਤ ਹੋਈ ਆ ਗੋਲੀ ਲੱਗਣ ਦੇ ਨਾਲ, ਸੋ ਉਸ ਦੀ ਪਛਾਣ ਸੋਨੂ ਚੱਠਾ ਵਜੋਂ ਹੋਈ ਹੈ, ਜੋ ਕਿ ਇੱਥੇ ਇੱਕ ਟਰੱਕਿੰਗ ਜਿਹੜਾ ਸੀਗਾ ਡਰਾਈਵਿੰਗ ਕੰਪਨੀ ਜਿਹੜੀ ਹੁੰਦੀ ਹੈ, ਸੋ ਇਹ ਉਹ ਚਲਾ ਰਿਹਾ ਸੀ, ਮਹਾਰਾਜਾ ਟਰੱਕ ਡਰਾਈਵਿੰਗ ਸਕੂਲ ਵਜੋਂ ਉਹ ਚਲਾ ਰਿਹਾ ਸੀਗਾ ਉਸ ਨੂੰ। ਸੋ ਇਹ ਸੋਨੂ ਚੱਠਾ ਇਹ ਜੋ ਹੈ ਉਸ ਦੀ ਜਿਹੜੀ ਆ ਇਸ ਗੋਲੀਬਾਰੀ ਦੇ ਵਿੱਚ ਮੌਤ ਹੋਈ ਹੈ ਤੇ ਇੱਕ ਹੋਰ ਜਣਾ ਦੱਸਿਆ ਜਾ ਰਿਹਾ ਵੀ ਇਹਦੇ ਵਿੱਚ ਜ਼ਖਮੀ ਹੋਇਆ। ਸੋ ਇਹਦੇ ਵਿੱਚ ਪਿੰਦਰ ਜੀ ਇਹ ਆ ਕਿ ਕਿ ਪਿਛਲੇ ਸਮੇਂ ਦੌਰਾਨ ਕੁਝ ਮਹੀਨੇ ਪਹਿਲਾਂ ਦੀ ਗੱਲ ਹੈ, ਜੋ ਬਰੈਂਪਟਨ ਦੇ ਵਿੱਚ ਇੱਕ ਹੋਰ ਕਤਲ ਹੋਇਆ ਸੀਗਾ। ਇਹ ਐਮਪੀ ਧਨੋਇਆ ਨਾਂ ਦੇ ਨੌਜਵਾਨ ਦਾ ਇੱਕ ਕਤਲ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹਦੇ ਬਾਰੇ ਇਸ ਤਰੀਕੇ ਦੀਆਂ ਇੰਟਰਨੈਟ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਇਹ ਜ਼ਿੰਮੇਵਾਰੀਆਂ ਲਈਆਂ ਗਈਆਂ ਸੀ। ਸੋ ਉਹਦੇ ਵਿੱਚ ਇੱਕ ਇਸ ਤਰੀਕੇ ਦੀ ਨਿਊਜ਼ ਫਲੈਸ਼ ਹੋਈ ਸੀ ਕਿ ਇਸ ਕਤਲ ਦੀ ਜ਼ਿੰਮੇਵਾਰੀ ਇਹ ਸੋਨੂ ਚੱਠਾ ਤੇ ਪ੍ਰਭਨਾਥ ਦੋ ਨੌਜਵਾਨਾਂ ਵੱਲੋਂ ਲਈ ਗਈ ਹੈ। ਪਰ ਬਾਅਦ ਦੇ ਵਿੱਚ ਸੋਨੂ ਚੱਠਾ ਵੱਲੋਂ ਇਹ ਵੱਖ-ਵੱਖ ਇਹ ਮੀਡੀਆ ਅਦਾਰਿਆਂ ਦੇ ਨਾਲ ਮੇਰੇ ਨਾਲ ਵੀ ਸੰਪਰਕ ਕਰਕੇ ਸਪਸ਼ਟੀਕਰਨ ਦਿੱਤਾ ਗਿਆ ਸੀਗਾ ਵੀ ਇਸ ਕਤਲ ਦੇ ਵਿੱਚ ਉਸ ਦਾ ਕੋਈ ਲੈਣਾ ਦੇਣਾ ਨਹੀਂ ਹੈ। ਤੇ ਬਾਅਦ ਦੇ ਵਿੱਚ ਰੋਹਿਤ ਗੋਦਾਰਾ ਤੇ ਜਿਹੜੇ ਗੋਲਡੀ ਬਰਾੜ ਗਰੁੱਪ ਹੈ, ਸੋ ਉਹਨਾਂ ਵੱਲੋਂ ਵੀ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਸੀਗੀ। ਤੇ ਹੁਣ ਜੋ ਇਹ ਕਤਲ ਹੋਇਆ, ਸੋ ਇਹਦੇ ਵਿੱਚ ਹਾਲੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਕੀ ਤੱਥ ਹੋ ਸਕਦੇ ਨੇ, ਕਿਹੜੇ ਕਾਰਨ ਹੋ ਸਕਦੇ ਨੇ, ਕਿਹੜੇ ਲੋਕ ਇਹਦੇ ਵਿੱਚ ਇਨਵੋਲਵ ਹੋ ਸਕਦੇ ਨੇ। ਪਰ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਹੈ ਜਿਹਦੇ ਵਿੱਚ ਇਸ ਕਤਲ ਦੀ ਜਿਹੜੀ ਹੈ ਜ਼ਿੰਮੇਵਾਰੀ ਲਈ ਗਈ ਹੈ। ਸੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਜੋ ਇਹ ਗੋਲਡੀ ਢਿੱਲੋਂ ਹੈ ਤੇ ਉਸ ਦੇ ਨਾਲ ਜਿਹੜਾ ਲਾਰੈਂਸ ਬਿਸ਼ਨੋਈ ਗਰੁੱਪ ਹੈ, ਸੋ ਉਹਦੇ ਵੱਲੋਂ ਇਸ ਕਤਲ ਦੀ ਜਿਹੜੀ ਜ਼ਿੰਮੇਵਾਰੀ ਲਈ ਗਈ ਹੈ। ਸੋ ਇਸ ਤਰੀਕੇ ਦੀ ਪੋਸਟ ਗੋਲਡੀ ਢਿੱਲੋਂ ਦੇ ਨਾਮ ਹੇਠ ਜਿਹੜੀ ਹੈ ਸਾਹਮਣੇ ਆਈ ਹੈ। ਸੋ ਇਹਦੇ ਵਿੱਚ ਦੇਖੋ ਉਹਨਾਂ ਨੇ ਆਪਣੇ ਜਿਹੜੇ ਕਾਰਨ ਦੱਸੇ ਨੇ। ਸੋ ਐਮਪੀ ਧਨੋਇਆ ਦੇ ਜਿਹੜਾ ਕਿਹਾ ਸੀਗਾ ਵੀ ਉਹਦੀ ਮੌਤ ਦੀ ਸਾਜ਼ਿਸ਼ ਸੋਨੂ ਚੱਠਾ ਵੱਲੋਂ ਰਚੀ ਗਈ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਉਸ ਪੋਸਟ ਦੇ ਵਿੱਚ ਕਹੀਆਂ ਗਈਆਂ ਨੇ, ਕਿਉਂਕਿ ਇਹੋ ਜਿਹੀਆਂ ਪੋਸਟਾਂ ਦਾ ਭੁਪਿੰਦਰ ਜੀ ਕੀ ਹੁੰਦਾ ਕਿ ਇਹ ਕੋਈ ਵੀ ਅਸੀਂ ਇਹਦੇ ਵਿੱਚ ਇਹ ਤੇ ਸ਼ੋਰ ਹੋ ਕੇ ਨਹੀਂ ਕਹਿ ਸਕਦੇ ਵੀ ਜੋ ਗੱਲਾਂ ਚੱਲੀਆਂ ਗਈਆਂ ਨੇ ਵੀ ਉਹ ਸਹੀ ਨੇ ਜਾਂ ਗਲਤ ਹੈ, ਜੋ ਦਾਅਵੇ ਕੀਤੇ ਗਏ ਨੇ ਸਹੀ ਜਾਂ ਗਲਤ ਹੈ, ਉਹ ਪੁਲਿਸ ਨੇ ਇਨਵੈਸਟੀਗੇਸ਼ਨ ਕਰਨੀ ਹੁੰਦੀ ਹੈ। ਪਰ ਇਸ ਤਰੀਕੇ ਦੀ ਪੋਸਟ ਜ਼ਰੂਰ ਸਾਹਮਣੇ ਆਈ ਹੈ ਜਿਹਦੇ ਵਿੱਚ ਗੋਲਡੀ ਢਿੱਲੋਂ, ਲਾਰੈਂਸ ਬਿਸ਼ਨੋਈ ਗਰੁੱਪ ਜੋ ਹੈ ਸੋ ਇਸ ਮਾਮਲੇ ਦੀ ਜ਼ਿੰਮੇਵਾਰੀ ਲੈਂਦਾ ਹੋਇਆ ਨਜ਼ਰ ਆ ਰਿਹਾ। ਸੋ ਇਹ ਕਤਲ ਹੋਣਾ, ਕਿਉਂਕਿ ਇਹ ਜਿਹੜੀ ਇਹ ਵਾਰਡ ਦਸ ਹੈ, ਸੋ ਗੋਰਵੇ ਤੇ ਕੈਸਲਮੋਰ ਦਾ ਏਰੀਆ ਪੰਜਾਬੀਆਂ ਦਾ ਗੜ੍ਹ ਹੈ, ਸੋ ਉਹਦੇ ਵਿੱਚ ਇਸ ਤਰੀਕੇ ਦੀ ਘਟਨਾ ਦਾ ਹੋਣਾ ਸੋ ਆਪਣੇ ਆਪ ਦੇ ਵਿੱਚ ਕਾਫੀ ਚਿੰਤਾਜਨਕ ਹੈ। ਸੋ ਪਹਿਲਾਂ ਵੀ ਇਸ ਤਰੀਕੇ ਦੀਆਂ ਕਾਫੀ ਘਟਨਾਵਾਂ ਬਰੈਂਪਟਨ ਦੇ ਵਿੱਚ ਵਾਪਰ ਚੁੱਕੀਆਂ ਨੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਕਤਲੋ ਗਾਰਤ ਦਾ ਜੋ ਸਿਲਸਿਲਾ ਆ, ਸੋ ਆਉਣ ਵਾਲੇ ਸਮੇਂ ਦੌਰਾਨ ਬਰੈਂਪਟਨ ਦੇ ਵਿੱਚ ਬੰਦ ਜ਼ਰੂਰ ਹੋਵੇਗਾ। ਸੋ ਇਸ ਗੱਲ ਨੂੰ ਹੋਰ ਅੱਗੇ ਵਧਾਈਏ ਤੇ ਜੋ ਇਹ ਪੀਅਰ ਪੋਲੀਅਰ ਸਾਹਿਬ ਨੇ, ਜੋ ਕਿ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ, ਸੋ ਕੱਲ੍ਹ ਉਹ ਇਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸੀਗੇ, ਸਰੀ ਬੀਸੀ ਦੇ ਵਿੱਚ ਸੀਗੇ। ਸੋ ਉੱਥੇ ਉਹਨਾਂ ਨੇ ਇੱਕ ਵਾਰ ਫਿਰ ਇਹ ਮੰਗ ਦੁਹਰਾਈ ਹੈ, ਕਹਿੰਦੇ ਕਿ ਜੋ ਇਹ ਲਾਰੈਂਸ ਬਿਸ਼ਨੋਈ ਗਰੁੱਪ ਹੈ, ਸੋ ਕਹਿੰਦੇ ਸਰੀ ਦੇ ਵਿੱਚ ਵੀ ਦਸ ਮਾਮਲੇ ਇਸ ਤਰੀਕੇ ਦੇ ਸਾਹਮਣੇ ਆ ਚੁੱਕੇ ਨੇ ਕਿ ਜਿਹਦੇ ਵਿੱਚ ਇਹ ਲਾਰੈਂਸ ਬਿਸ਼ਨੋਈ ਗਰੁੱਪ ਦਾ ਕਹਿੰਦੇ ਨਾਮ ਸਾਹਮਣੇ ਆਇਆ। ਸੋ ਉਹਨਾਂ ਨੇ ਕੱਲ੍ਹ ਇੱਕ ਵਾਰ ਫਿਰ ਇਹ ਮੰਗ ਕੀਤੀ ਹੈ ਕਿ ਲਾਰੈਂਸ ਬਿਸ਼ਨੋਈ ਗਰੁੱਪ ਦੇ ਉੱਪਰ ਕੈਨੇਡਾ ਦੇ ਵਿੱਚ ਕਹਿੰਦੇ ਵੀ ਉਹਨਾਂ ਨੂੰ ਇਹ ਟੈਰਰਿਸਟ ਜਿਹੜਾ ਆਰਗੇਨਾਈਜੇਸ਼ਨ ਹੈ, ਭਾਵ ਕਿ ਦਹਿਸ਼ਤਗਰਦ ਜਿਹੜੀ ਜਥੇਬੰਦੀ ਹੈ, ਸੋ ਉਹਦੇ ਵਜੋਂ ਕਹਿੰਦੇ ਉਹਨਾਂ ਨੂੰ ਸ਼ਾਮਲ ਕਰਨਾ ਚਾਹੀਦਾ। ਸੋ ਪਹਿਲਾਂ ਵੀ ਮੰਗ ਕੰਜ਼ਰਵੇਟਿਵ ਪਾਰਟੀ ਵੱਲੋਂ ਹੋਈ ਸੀ, ਕੱਲ੍ਹ ਫਿਰ ਪੀਅਰ ਪੋਲੀਵਰ ਨੇ ਸਰੀ ਬੀਸੀ ਦੇ ਵਿੱਚ ਇਹ ਮੰਗ ਕੀਤੀ ਹੈ।
ਹਾਂਜੀ ਬਦਾਣਾ ਸਾਹਿਬ, ਮੇਰਾ ਹਾਂਜੀ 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 ਵੀਰੇ।
ਜੀ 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 ਪਲਾਨ ਸਾਹਿਬ, ਮੈਂ ਨਾਲ ਹੀ ਹਾਂ ਤੇ ਅਗਲੀ ਖਬਰ ਵੱਲ ਵਧਦੇ ਹਾਂ ਜੀ ਆਪਾਂ। ਸੋ ਅੰਤਰਰਾਸ਼ਟਰੀ ਅਦਾਲਤ ਦੇ ਜੱਜਾਂ ਤੇ ਅਮਰੀਕਾ ਭੜਕਿਆ ਜੀ, ਕਿਉਂ ਹੁਣ ਇਹ ਇਹ ਇੰਟਰਫੇਰੈਂਸ ਪਲਾਨ ਸਾਹਿਬ ਇੰਟਰਨੈਸ਼ਨਲ ਲੈਵਲ ਤੱਕ ਹੈਗੀ ਹੈ ਟਰੰਪ ਉਹਨਾਂ ਦੀ ਇਸ ਮੁੱਦਿਆਂ ਦੇ ਉੱਤੇ?
ਦੇਖੋ, ਇਹਦੇ ਵਿੱਚ ਇਹ ਹੈ ਕਿ ਜੋ ਇਹ ਅਮਰੀਕਾ ਆ ਤੇ ਜੋ ਇਜ਼ਰਾਈਲ ਨੇ, ਇਹ ਦੋਵੇਂ ਜੋ ਇਹ ਆਈ ਸੀ ਸੀ ਨੇ, ਜਿਹੜਾ ਕਿ ਇੰਟਰਨੈਸ਼ਨਲ ਕੋਰਟ ਆਫ ਜਿਹੜਾ ਕ੍ਰਿਮੀਨਲ ਕੋਰਟ ਹੈ, ਸੋ ਇਹਦੇ ਇਹ ਦੋਵੇਂ ਮੈਂਬਰ ਨਹੀਂ ਹੈ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਅਫਗਾਨਿਸਤਾਨ ਵਿੱਚ ਅਮਰੀਕਾ ਦੇ ਮੁਲਾਜ਼ਮ ਨੇ, ਸੋ ਕਿਉਂਕਿ ਅਮਰੀਕਾ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਅਮਰੀਕਾ ਅਫਗਾਨਿਸਤਾਨ ਦੇ ਵਿੱਚ ਕਾਫੀ ਸਮਾਂ ਉੱਥੇ ਰਿਹਾ ਆ, ਸੋ ਕਾਫੀ ਉਹਨਾਂ ਦੀ ਫੌਜ ਉੱਥੇ ਰਹੀ ਹੈ, ਉਹਨਾਂ ਨੇ ਕਾਫੀ ਉਸ ਹਿੱਸੇ ਨੂੰ ਕੰਟਰੋਲ ਕੀਤਾ। ਬਾਅਦ ਦੇ ਵਿੱਚ ਜੋ ਇਹ ਤਾਲਿਬਾਨ ਦੇ ਨਾਲ ਸਮਝੌਤਾ ਹੋਇਆ ਸੀ, ਉਹਨੂੰ ਛੱਡ ਕੇ ਆ ਗਏ ਸੀਗੇ। ਪਰ ਜੋ ਵੀ ਉੱਥੇ ਫਿਰ ਦੇਖੋ, ਇੰਨਾ ਸਮਾਂ ਤੁਸੀਂ ਰਹਿੰਦੇ ਹੋ, ਤੁਹਾਡੀ ਫੌਜ ਉੱਥੇ ਰਹਿੰਦੀ ਹੈ, ਸੋ ਬਹੁਤ ਸਾਰੇ ਤੁਹਾਡੇ ਉੱਪਰ ਐਲੀਗੇਸ਼ਨਸ ਵੀ ਲੱਗਦੇ ਨੇ, ਹਿਊਮਨ ਰਾਈਟਸ ਨੂੰ ਲੈ ਕੇ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਨੇ। ਸੋ ਇਹਦੇ ਵਿੱਚ ਕੀ ਹੋਇਆ ਕਿ ਜੋ ਆਈ ਸੀ ਸੀ ਦੇ ਜੱਜ ਨੇ, ਸੋ ਉਹਨਾਂ ਵੱਲੋਂ ਅਫਗਾਨਿਸਤਾਨ ਵਿੱਚ ਜੋ ਅਮਰੀਕਾ ਦੇ ਮੁਲਾਜ਼ਮ ਨੇ, ਸੋ ਉਹਨਾਂ ਦੇ ਖਿਲਾਫ ਜਾਂਚ ਨੂੰ ਮਨਜ਼ੂਰ ਕੀਤਾ ਗਿਆ। ਸੋ ਜੋ ਵੀ ਇਹਨਾਂ ਵੱਲੋਂ ਗਲਤ ਕੰਮ ਉੱਥੇ ਕੀਤੇ ਗਏ ਹੋਣਗੇ, ਸੋ ਉਸ ਬਾਬਤ ਇੱਕ ਜਾਂਚ ਹੋਵੇਗੀ ਇਹ ਜਿਹੜੀ ਕਿ ਆਈ ਸੀ ਸੀ ਵੱਲੋਂ ਕਰਵਾਈ ਜਾਊਗੀ। ਸੋ ਇਹ ਜਾਂਚ ਜਿਹੜਾ ਆ, ਜਿਹੜੀ ਇਹ ਇੰਟਰਨੈਸ਼ਨਲ ਕੋਰਟ ਹੈ, ਸੋ ਇਹਦੇ ਵੱਲੋਂ ਕਰਵਾਈ ਜਾਣੀ ਹੈ। ਸੋ ਇਸ ਮਾਮਲੇ ਨੂੰ ਲੈ ਕੇ ਅਮਰੀਕਾ ਜਿਹੜਾ ਭੜਕਿਆ ਆ। ਸੋ ਉਹਨਾਂ ਨੇ ਕੈਨੇਡਾ ਦੇ ਜੱਜ ਵੀ ਨੇ ਜਿਹੜੇ ਕਿ ਉਹਨਾਂ ਦੇ ਖਿਲਾਫ ਵੀ ਜਿਹੜੇ ਉਹਨਾਂ ਨੇ ਕੁਛ ਇਹ ਪਾਬੰਦੀਆਂ ਲਾਉਣ ਦੀ ਗੱਲ ਕੀਤੀ ਹੈ। ਸੋ ਉਹਦੇ ਨਾਲ ਜਿਹੜੇ ਹੋਰ ਜੱਜ ਨੇ, ਇਹ ਜਿਹਦੇ ਵਿੱਚ ਫਰਾਂਸ ਦੇ ਨਿਕੋਲਸ ਗਿਲੋ ਹੈ, ਫਿਜੀ ਦੀ ਨਜ਼ਹਤ ਸ਼ਮੀਮ ਖਾਨ ਹੈ, ਸੈਨੇਗਲ ਦੇ ਮੇਮ ਮੈਂਡੀਏ ਨਿਆਂਗਾ ਨੇ, ਸੋ ਉਹਨਾਂ ਦੇ ਉੱਪਰ ਵੀ ਜਿਹੜੀਆਂ ਇਹ ਪਾਬੰਦੀਆਂ ਲਾਉਣ ਦੀ ਗੱਲ ਕੀਤੀ ਹੈ। ਸੋ ਇਹਦੇ ਵਿੱਚ ਇਹ ਕੈਨੇਡਾ ਦੇ ਖਿਲਾਫ ਜਿਹੜੇ ਜੱਜ ਨੇ ਕੈਨੇਡਾ ਦੇ, ਉਹਨਾਂ ਦੇ ਖਿਲਾਫ ਵੀ ਪਾਬੰਦੀਆਂ ਲੱਗੀਆਂ ਨੇ ਤੇ ਫਰਾਂਸ, ਫਿਜੀ ਤੇ ਜਿਹੜੇ ਸੈਨੇਗਲ ਦੇ ਜਿਹੜੇ ਜੱਜ ਨੇ, ਸੋ ਉਹਨਾਂ ਦੇ ਖਿਲਾਫ ਵੀ ਜਿਹੜਾ ਆ ਇਹ ਪਾਬੰਦੀਆਂ ਲਾਉਣ ਦੀ ਗੱਲ ਕੀਤੀ ਗਈ ਹੈ। ਸੋ ਇਹਦੇ ਵਿੱਚ ਦੇਖੋ ਕਿ ਅਮਰੀਕਾ ਦਾ ਪੱਖ ਇਹੀ ਆ ਕਿ ਉਹ ਨਹੀਂ ਚਾਹੁੰਦਾ ਕਿ ਜੋ ਕੁਝ ਵੀ ਅਫਗਾਨਿਸਤਾਨ ਦੇ ਵਿੱਚ ਹੋਇਆ, ਸੋ ਉਹਦੇ ਵਿੱਚ ਕਿਸੇ ਤਰੀਕੇ ਨਾਲ ਅਮਰੀਕਾ ਦਾ ਨਾਂ ਆਵੇ ਵੀ ਅਮਰੀਕਾ ਨੇ ਉੱਥੇ ਇਹ ਲੋਕਾਂ ਦੇ ਨਾਲ ਧੱਕਾ ਕੀਤਾ ਆ, ਉੱਥੇ ਕੋਈ ਗਲਤ ਕੰਮ ਕੀਤੇ ਆ। ਪਰ ਕਿਉਂਕਿ ਆਈ ਸੀ ਸੀ ਨੇ ਇਹਦੇ ਵਿੱਚ ਹੁਣ ਜੋ ਜਾਂਚ ਦਾ ਐਲਾਨ ਕੀਤਾ, ਸੋ ਕੱਲ੍ਹ ਨੂੰ ਬਹੁਤ ਸਾਰੀਆਂ ਗੱਲਾਂ ਇਹ ਅਮਰੀਕਾ ਦੇ ਖਿਲਾਫ ਜਿਹੜੀਆਂ ਇਹਦੇ ਵਿੱਚ ਆ ਸਕਦੀਆਂ ਨੇ। ਸੋ ਇਹ ਜਿਹੜੀਆਂ ਪਾਬੰਦੀਆਂ ਜਿਹਦੇ ਵਿੱਚ ਇਹ ਕੈਨੇਡਾ ਦੇ ਜੱਜ ਨੇ, ਕਿੰਬਰਲੀ, ਫਰਾਂਸ, ਬਾਕੀ ਜਿਹੜੇ ਮੁਲਕਾਂ ਦੀ ਮੈਂ ਗੱਲ ਕੀਤੀ ਉਹਨਾਂ ਦੇ ਜੱਜ ਨੇ, ਸੋ ਇਹਦੇ ਵਿੱਚ ਕੀ ਆ ਕਿ ਕੋਈ ਵੀ ਉਹਨਾਂ ਦੀ ਅਗਰ ਸੰਪਤੀ ਇਹ ਅਮਰੀਕਾ ਦੇ ਵਿੱਚ ਹੈ, ਸੋ ਉਹ ਜ਼ਬਤ ਜਿਹੜੀ ਆ ਕਰ ਲਈ ਜਾਊਗੀ। ਸੋ ਇਹਦੇ ਵਿੱਚ ਉਹਨਾਂ ਨੇ ਦੋਸ਼ ਇਹੀ ਲਾਇਆ, ਕਹਿੰਦੇ ਕਿ ਸਾਡੇ ਤੇ ਸਾਡੇ ਜਿਹੜੇ ਨਜ਼ਦੀਕੀ ਸਹਿਯੋਗੀ ਨੇ ਇਜ਼ਰਾਈਲ ਹੈ, ਸੋ ਉਹਨਾਂ ਦੇ ਖਿਲਾਫ ਕਹਿੰਦੇ ਵੀ ਕਾਨੂੰਨੀ ਕਾਰਵਾਈ ਦਾ ਇੱਕ ਸਾਧਨ ਕਹਿੰਦੇ ਬਣਾਉਣ ਦੀ ਇਹ ਗੱਲ ਹੋ ਰਹੀ ਹੈ। ਸੋ ਇਹਦੇ ਵਿੱਚ ਟਰੰਪ ਸਾਹਿਬ ਨੇ ਵੀ ਪਹਿਲਾਂ ਹੀ ਇਹਦੀ ਨਿਖੇਧੀ ਕੀਤੀ ਹੈ। ਸੋ ਕਹਿੰਦੇ ਵੀ ਕਿਸੇ ਨਾ ਕਿਸੇ ਢੰਗ ਨਾਲ ਜਿਹੜੀ ਇਹ ਇੰਟਰਨੈਸ਼ਨਲ ਕੋਰਟ ਹੈ, ਸੋ ਕਹਿੰਦੇ ਵੀ ਇਹ ਸਾਡਾ ਜਿਹੜਾ ਨੁਕਸਾਨ, ਸਾਡੇ ਜਿਹੜੇ ਨਜ਼ਦੀਕੀ ਜਿਹੜੇ ਮਿੱਤਰ ਹੈ ਇਜ਼ਰਾਈਲ ਦਾ ਨੁਕਸਾਨ ਕਰਨ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ। ਸੋ ਇੱਥੇ ਅਮਰੀਕਾ ਦੇ ਆਪਣੇ ਦਾਅਵੇ ਨੇ, ਪਰ ਆਈ ਸੀ ਸੀ ਦੇ ਆਪਣੇ ਦਾਅਵੇ ਨੇ। ਉਹਨਾਂ ਨੇ ਜਿਹੜੀ ਹੁਣ ਅਫਗਾਨਿਸਤਾਨ 'ਚ ਜੋ ਕੁਝ ਵੀ ਹੋਇਆ, ਸੋ ਉਹਦੀ ਜਾਂਚ ਦੇ ਜਿਹੜੇ ਆਦੇਸ਼ ਦਿੱਤੇ ਨੇ ਤੇ ਉਹਦੇ ਵਿੱਚ ਇੱਕ ਕੈਨੇਡਾ ਦੇ ਜੱਜ ਵੀ ਜਿਹੜੇ ਨੇ ਉਹ ਸ਼ਾਮਲ ਨੇ।
ਜੀ ਪ੍ਰਧਾਨ ਸਾਹਿਬ, ਭੈਣ ਸਾਹਿਬ, ਪਿਛਲੇ ਦਿਨੀ ਆ ਤੁਹਾਡੇ ਯਾਦ ਹੋਊਗਾ ਜਦੋਂ ਡਾਕਟਰ ਫੋਰਡ ਉਹਨਾਂ ਦੇ ਘਰੇ ਗੱਡੀ ਮੇਰੇ ਖਿਆਲ ਚੋਰੀ ਕਰਨ ਦੀ ਇੱਕ ਵਾਰਦਾਤ ਹੋਈ ਸੀਗੀ ਤੇ ਨਾਲ ਦੀ ਨਾਲ ਔਰ ਪੁਲਿਸ ਦੀ ਮੁਸਤੈਦੀ ਦੇ ਨਾਲ ਉਹ ਬੰਦੇ ਫੜ ਵੀ ਲੈ ਗਏ ਸੀਗੇ। ਉਦੋਂ ਬੜੀ ਪ੍ਰਸ਼ੰਸਾ ਕੀਤੀ ਸੀਗੀ ਫੋਰਡ ਸਾਹਿਬ ਉਹਨਾਂ ਨੇ ਪੁਲਿਸ ਦੀ, ਤੇ ਹੁਣ ਉਹ ਪੁਲਿਸ ਤੋਂ ਖਫਾ ਨਜ਼ਰ ਆ ਰਹੇ ਨੇ। ਕਿਹੜੀ ਖਬਰ ਦੇ ਬਾਰੇ ਜਾਂ ਕਿਹੜੇ ਕੋਈ ਇਦਾਂ ਦੀ ਘਟਨਾ ਹੋ ਗਈ, ਕਿਸ ਚੀਜ਼ ਕਰਕੇ ਉਹ ਪੁਲਿਸ ਤੋਂ ਖਫਾ ਨੇ ਜੀ?
ਦੇਖੋ ਪਿੰਦਰ ਜੀ, ਇਹ ਆ ਅਸੀਂ ਕੱਲ ਇੱਕ ਖਬਰ ਦੀ ਚਰਚਾ ਕੀਤੀ ਸੀ ਜਿਹੜੀ ਲਿੰਡਸੇ ਅੰਟਾਰੀਓ ਦੀ ਸੀ, ਵੀ ਉੱਥੇ ਕਿੱਦਾਂ ਇੱਕ ਘਰ ਦੇ ਵਿੱਚ ਇੱਕ ਚੋਰ ਦਾਖਲ ਹੋਇਆ, ਸੋ ਉਸ ਚੋਰ ਨੂੰ ਕੁੱਟਿਆ ਗਿਆ। ਸੋ ਉਸ ਚੋਰ ਨੂੰ ਮਕਾਨ ਮਾਲਕ ਨੇ ਕੁੱਟਿਆ ਸੀਗਾ, ਸੋ ਕਾਫੀ ਸੀਰੀਅਸ ਉਹਨੂੰ ਜਿਹੜੇ ਆ ਇੰਜਰੀਸ ਹੋਈਆਂ ਸੀ ਉਸ ਚੋਰ ਨੂੰ। ਸੋ ਉਹਨੂੰ ਬਾਅਦ ਦੇ ਵਿੱਚ ਏਅਰ ਲਿਫਟ ਕਰਕੇ ਟੋਰਾਂਟੋ ਦੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ। ਹੁਣ ਇਸ ਗੱਲ ਨੂੰ ਲੈ ਕੇ, ਕਿਉਂਕਿ ਇਹ ਜਿਹੜੇ ਚਾਰਜਸ ਸੀਗੇ ਉਹ ਚੋਰ ਦੇ ਉੱਪਰ ਤਾਂ ਲੱਗੇ ਲੱਗੇ ਸੀ, ਮਕਾਨ ਮਾਲਕ ਦੇ ਉੱਪਰ ਵੀ ਜਿਹੜੇ ਕਾਫੀ ਚਾਰਜਸ ਲਗਾਏ ਗਏ ਸੀਗੇ। ਹੁਣ ਦੇਖੋ, ਅਗਰ ਕਿਸੇ ਤੇ ਵੀ ਚਾਰਜ ਲੱਗਦੇ ਨੇ ਤੇ ਉਹ ਤਾਂ ਚਲੋ ਠੀਕ ਹੈ, ਪੁਲਿਸ ਕਹਿ ਸਕਦੀ ਹੈ ਵੀ ਇਹ ਜੋ ਸਾਡੇ ਇਹ ਜੋ ਇੱਕ ਨੋਰਮਲ ਪ੍ਰੋਸੀਜਰ ਹੁੰਦਾ ਆ ਵੀ ਅਸੀਂ ਉਹ ਉਸ ਚੀਜ਼ ਨੂੰ ਫੋਲੋ ਕਰ ਰਹੇ ਹਾਂ। ਸੋ ਅਗਰ ਇਸ ਤਰੀਕੇ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਅਸੀਂ ਚਾਰਜ ਜਿਹੜੇ ਨੇ ਕਾਨੂੰਨ ਦੇ ਮੁਤਾਬਕ ਲਾਉਣੇ ਹੁੰਦੇ ਨੇ। ਬਾਅਦ ਦੇ ਵਿੱਚ ਇਹ ਅਦਾਲਤਾਂ ਨੇ ਤੈਅ ਕਰਨਾ ਹੁੰਦਾ ਵੀ ਉਹ ਚਾਰਜਸ ਜਿਹੜੇ ਨੇ ਉਹ ਠੀਕ ਨੇ, ਗਲਤ ਨੇ, ਜਾਂ ਜੋ ਵੀ ਮਕਾਨ ਮਾਲਕ ਨੇ ਉਸ ਸਮੇਂ ਕੀਤਾ ਇਹ ਸਹੀ ਸੀ ਜਾਂ ਗਲਤ ਸੀ, ਇਹ ਫੈਸਲਾ ਅਦਾਲਤਾਂ ਨੇ ਕਰਨਾ। ਹੁਣ ਫੋਰਡ ਸਾਹਿਬ ਕੱਲ ਇਸ ਚੀਜ਼ ਤੋਂ ਖਫਾ ਹੋਏ ਨੇ ਸੋ ਉਹਨਾਂ ਨੇ ਕਿਹਾ ਵੀ ਇਹ ਕਹਿੰਦੇ ਵੀ ਠੀਕ ਗੱਲ ਨਹੀਂ ਹੈ। ਦੇਖੋ, ਕਹਿੰਦੇ ਵੀ ਇੱਕ ਤਾਂ ਉਸ ਮਕਾਨ ਮਾਲਕ ਦੇ ਘਰ ਦੇ ਵਿੱਚ ਇਸ ਤਰੀਕੇ ਨਾਲ ਚੋਰ ਦਾਖਲ ਹੋਇਆ, ਕਹਿੰਦੇ ਵੀ ਉਸ ਚੋਰ ਨੇ ਇਹ ਮਕਾਨ ਮਾਲਕ ਤੇ ਉਸਦੇ ਪਰਿਵਾਰ ਦੀ ਜਿਹੜੀ ਸੁਰੱਖਿਆ ਆ, ਕਹਿੰਦੇ ਵੀ ਉਹਨੂੰ ਖਤਰੇ ਦੇ ਵਿੱਚ ਪਾਇਆ ਆ। ਕਹਿੰਦੇ ਵੀ ਕੋਈ ਵੀ ਇਨਸਾਨ ਹੋਊਗਾ, ਕਹਿੰਦੇ ਵੀ ਅਗਰ ਉਹਦੇ ਘਰ ਦੇ ਵਿੱਚ ਇਸ ਤਰੀਕੇ ਨਾਲ ਕੋਈ ਦਾਖਲ ਹੋਊਗਾ ਤਾਂ ਕਹਿੰਦੇ ਉਹਦਾ ਪਹਿਲਾ ਕੰਮ ਇਹੀ ਹੋਊਗਾ ਕਿ ਆਪਣੇ ਤੇ ਆਪਣੇ ਪਰਿਵਾਰ ਦੀ ਹਿਫਾਜ਼ਤ ਕਰਨਾ। ਸੋ ਕਹਿੰਦੇ ਵੀ ਜੋ ਕੁਝ ਵੀ ਉਸ ਵਿਅਕਤੀ ਨੇ ਕੀਤਾ, ਉਸਨੇ ਆਪਣੇ ਤੇ ਆਪਣੇ ਪਰਿਵਾਰ ਦੀ ਹਿਫਾਜ਼ਤ ਲਈ ਕੀਤਾ। ਕਹਿੰਦੇ ਵੀ ਬੜੀ ਇਹ ਮਾੜੀ ਗੱਲ ਹੈ, ਬੜੀ ਮੰਦਭਾਗੀ ਗੱਲ ਹੈ ਕਿ ਉਹਨੂੰ ਹੁਣ ਉਹਦੇ ਉੱਤੇ ਇਹ ਚਾਰਜ ਲਾ ਦਿੱਤੇ ਗਏ ਨੇ। ਉਹ ਚਾਰਜਸ ਜਿਹੜੇ ਨੇ ਹੁਣ ਅਦਾਲਤਾਂ ਵਿੱਚ ਜਾਣਗੇ, ਅਦਾਲਤਾਂ ਦੇ ਵਿੱਚ ਫਿਰ ਉਹਨੂੰ ਆਪਣੇ ਆਪ ਨੂੰ ਇਹ ਜਸਟੀਫਾਈ ਕਰਨਾ ਪਵੇਗਾ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਤੇ ਫੋਰਡ ਸਾਹਿਬ ਜਿਹੜੇ ਨਾਰਾਜ਼ ਦੱਸੇ ਨੇ, ਉਹ ਕਹਿੰਦੇ ਵੀ ਜੋ ਸਿਸਟਮ ਸਾਡਾ ਬਣਿਆ ਹੋਇਆ ਵੀ ਇਹ ਠੀਕ ਨਹੀਂ ਆ। ਕਹਿੰਦੇ ਵੀ ਬਹੁਤ ਸਾਰੀਆਂ ਇਸ ਤਰੀਕੇ ਦੀ ਘਟਨਾਵਾਂ ਹੋਈਆਂ ਨੇ ਤੇ ਜਿਹਦੇ ਵਿੱਚ ਇਹ ਜਿਹੜੇ ਮਕਾਨ ਮਾਲਕ ਨੇ, ਸੋ ਉਹਨਾਂ ਦੇ ਸੱਟਾਂ ਚੋਟਾਂ ਵੀ ਲੱਗੀਆਂ ਨੇ, ਨੁਕਸਾਨ ਵੀ ਹੋਇਆ। ਕਈ ਵਾਰ ਚੋਰ ਆਉਂਦੇ ਨੇ, ਆ ਕੇ ਤੁਹਾਡੇ ਤੇ ਗੋਲੀ ਚਲਾ ਦਿੰਦੇ ਨੇ, ਕੋਈ ਹਮਲਾ ਕਰ ਦਿੰਦੇ ਨੇ। ਸੋ ਇਹ ਗੱਲਾਂ ਦੇਖੋ ਫੋਰਡ ਸਾਹਿਬ ਕਰ ਰਹੇ ਨੇ, ਪਰ ਹੁਣ ਇੱਥੇ ਗੱਲ ਪਿੰਦਰ ਜੀ ਇਹ ਵੀ ਆ ਕਿ ਫੋਰਡ ਸਾਹਿਬ ਤਾਂ ਹੁਣ ਉਸ ਪੋਜੀਸ਼ਨ 'ਚ ਬੈਠੇ ਨੇ ਕਿ ਜਿੱਥੇ ਉਹਨਾਂ ਦੇ ਵਿੱਚ ਕਾਨੂੰਨ ਬਦਲਣ ਦੀ ਜਾਂ ਕਾਨੂੰਨ ਨੂੰ ਚੇਂਜ ਕਰਨੇ ਦੀ ਜਾਂ ਆਪਣੇ ਪੱਧਰ ਤੇ ਜਿਹੜੇ ਓਨਟਾਰੀਓ ਪੱਧਰ ਤੇ ਕੀ ਚੇਂਜਸ ਹੋ ਸਕਦੀਆਂ ਨੇ ਸਿਸਟਮ ਵਿੱਚ, ਉਹ ਕਰ ਸਕਦੇ ਨੇ। ਸੋ ਉਹ ਚੇਂਜਸ ਕਰਨ ਦੀ ਬਜਾਏ ਜਾਂ ਉਹ ਚੇਂਜਸ ਲਿਆਉਣ ਦੀ ਬਜਾਏ ਸਿਰਫ ਬਿਆਨਬਾਜ਼ੀ ਇਸ ਤਰੀਕੇ ਦੀ ਦੇਣੀ ਆ ਜਾਂ ਮੈਂ ਸਹਿਮਤ ਹੈਗਾ ਜਾਂ ਨਹੀਂ ਹੈਗਾ, ਉਹ ਵੀ ਵੱਡੇ ਸਵਾਲ ਨੇ। ਅਗਰ ਉਹ ਆਪੋਜੀਸ਼ਨ ਦੇ ਵਿੱਚ ਹੁੰਦੇ ਫਿਰ ਤਾਂ ਇਹ ਸਟੇਟਮੈਂਟਾਂ ਦੀ ਗੱਲ ਸਮਝ ਲੱਗਦੀ ਹੈ। ਅਗਰ ਖੁਦ ਉਸ ਪੋਜੀਸ਼ਨ 'ਚ ਨੇ ਜਿੱਥੇ ਉਹਨਾਂ ਕੋਲ ਵੀ ਕਾਫੀ ਤਾਕਤ ਹੈ, ਤਾਂ ਸਿਰਫ ਸਟੇਟਮੈਂਟਾਂ ਦੇਣੀਆਂ, ਸੋ ਇਹ ਵੀ ਇੱਕ ਵੱਡਾ ਸਵਾਲ ਹੈ। ਪਰ ਕੱਲ੍ਹ ਜ਼ਰੂਰ ਉਹਨਾਂ ਨੇ ਜੋ ਇਹ ਚਾਰਜਸ ਲਾਏ ਗਏ ਨੇ ਇਸ ਮਾਮਲੇ ਦੇ ਵਿੱਚ ਜੋ ਹੋਮ ਓਨਰ ਦੇ ਉੱਪਰ, ਸੋ ਉਸ ਚਾਰਜਸ ਨੂੰ ਲਾਉਣ ਦੀ ਉਹਨਾਂ ਨੇ ਕਿਹਾ ਵੀ ਗੱਲ ਠੀਕ ਨਹੀਂ ਹੈ। ਸੋ ਉਹਨਾਂ ਨੇ ਕਿਤੇ ਨਾ ਕਿਤੇ ਹੋਮ ਓਨਰ ਨੇ ਜੋ ਵੀ ਕਾਰਵਾਈ ਕੀਤੀ ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ, ਸੋ ਉਹਨੂੰ ਜਸਟੀਫਾਈ ਕੀਤਾ ਹੈ।
ਜੀ ਪ੍ਰਧਾਨ ਸਾਹਿਬ, ਤੁਸੀਂ ਬਹੁਤ ਸਹੀ ਕਿਹਾ ਵੀ ਹੁਣ ਤਾਂ ਇਹਨਾਂ ਦੇ ਹੱਥ ਵਿੱਚ ਸਾਰਾ ਕੁਝ ਹੈ। ਜਦੋਂ ਇਹਨਾਂ ਨੇ ਕੋਈ ਟੈਕਸਸ ਲਾਉਣੇ ਹੁੰਦੇ ਨੇ, ਤਨਖਾਹਾਂ ਵਧਾਉਣੀਆਂ ਹੁੰਦੀਆਂ ਨੇ ਔਰ ਪੈਨਸ਼ਨ ਲਾਉਣੀ ਹੁੰਦੀ ਆ, ਔਰ ਤੁਸੀਂ ਦੇਖ ਲਓ ਰਾਤੋਂ ਰਾਤ ਹੀ ਸਾਰਾ ਕੁਝ ਆਪਣੇ ਆਪ ਬਿੱਲ ਲਿਆ ਕੇ ਜਾਂ ਜਲਦੀ ਇਲੈਕਸ਼ਨ ਕਰਾਉਣੀ ਹੁੰਦੀ ਆ, ਉਦੋਂ ਪਦਿਆਣਾ ਸਾਹਿਬ ਸਭ ਕੁਝ ਚੇਂਜ ਹੋ ਜਾਂਦਾ ਹੈ। ਜਦੋਂ ਲੋਕਾਂ ਦੀ ਸੁਰੱਖਿਆ ਦੀ ਗੱਲਬਾਤ ਆ ਜਾਵੇ, ਫਿਰ ਇਹ ਆਪਣੇ ਆਪ ਨੂੰ ਵੀ ਇੱਕ ਤਰ੍ਹਾਂ ਦਾ ਕਮਜ਼ੋਰ ਜਿਹਾ ਸਮਝਦੇ ਨਜ਼ਰ ਆ ਰਹੇ ਨੇ ਵੀ ਇਹ ਗਲਤ ਕੀਤਾ, ਏਦਾਂ ਹੋਣਾ ਚਾਹੀਦਾ ਹੈਗਾ। ਪਰ ਲੋਕ ਵੀ ਪਦਿਆਣਾ ਸਾਹਿਬ ਸਿਆਣੇ ਨੇ, ਉਹ ਸਾਰੀਆਂ ਕੋਝੀਆਂ ਚਾਲਾਂ ਨੂੰ, ਸਾਰੇ ਸਿਸਟਮ ਨੂੰ ਸਮਝਦੇ ਨੇ ਜੀ। ਚਲੋ ਇਹ ਕੁਛ ਏਦਾਂ ਹੀ ਚੱਲੀ ਜਾਣਾ। ਅਗਲੀ ਖਬਰ ਉਹ ਹੈ ਉਸ ਕੰਟਰੀ ਦੀ, ਉਸ ਕੰਧ ਦੀ, ਪੰਜਾਬੀ ਗਾਣਿਆਂ ਦੇ ਵਿੱਚ ਵੀ ਆਮ ਤੌਰ ਤੇ ਜ਼ਿਕਰ ਹੁੰਦਾ ਰਹਿੰਦਾ ਹੈ, ਔਰ ਉਹ ਹੈਗਾ ਮੈਕਸੀਕੋ ਦੀ ਕੰਧ। ਸੋ ਹੁਣ ਉਸ ਕੰਧ ਨੂੰ ਭੈਣ ਸਾਹਿਬ ਕੋਈ ਕਲਰ ਚੇਂਜ ਹੋਣ ਕਰਨ ਬਾਰੇ ਉਹਦੀ ਗੱਲਬਾਤ ਹੋ ਰਹੀ ਹੈ ਜੀ ਕੁਛ, ਜਾਂ ਉਹਨੂੰ ਕਲਰ ਕਰਨਾ ਕੋਈ?
ਦੇਖੋ, ਜੋ ਇਹ ਮੈਕਸੀਕੋ ਦੀ ਕੰਧ ਹੈ, ਸੋ ਉਸ ਦਾ ਨਿਰਮਾਣ ਇਸ ਲਈ ਕੀਤਾ ਗਿਆ ਸੀ ਵੀ ਜੋ ਗੈਰ ਕਾਨੂੰਨੀ ਲੋਕ ਨੇ ਉਹ ਇਹ ਮੈਕਸੀਕੋ ਵਾਲੇ ਪਾਸੇ ਤੋਂ ਅਮਰੀਕਾ ਦੇ ਵਿੱਚ ਦਾਖਲ ਨਾ ਹੋ ਸਕਣ। ਉੱਥੇ ਕੰਧ ਦੀ ਉਸਾਰੀ ਕੀਤੀ ਗਈ ਸੀ। ਟਰੰਪ ਸਾਹਿਬ ਦਾ ਇਹ ਇਹ ਪ੍ਰਮੁੱਖ ਮੁੱਦਾ ਰਿਹਾ ਸੀ ਵੀ ਅਸੀਂ ਇੱਥੇ ਕੰਧ ਬਣਾਵਾਂਗੇ। ਤੇ ਹੁਣ ਇਹਦੇ ਵਿੱਚ ਜੋ ਇਹ ਯੂ ਐਸ ਦਾ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਹੈ, ਸੋ ਉਹਨਾਂ ਦੇ ਜਿਹੜੇ ਸੈਕਟਰੀ ਨੇ ਕ੍ਰਿਸਟੀ ਨੋਇਮ, ਸੋ ਉਹਨਾਂ ਨੇ ਗੱਲ ਕਹੀ ਹੈ, ਕਹਿੰਦੇ ਵੀ ਇਹ ਟਰੰਪ ਸਾਹਿਬ ਦਾ ਇੱਕ ਆਈਡੀਆ ਸੀ, ਟਰੰਪ ਸਾਹਿਬ ਦੀ ਇੱਕ ਸੋਚ ਸੀਗੀ, ਸੋ ਕਿ ਅਸੀਂ ਇਹ ਕੰਧ ਬਣਾਉਣੀ ਹੈ ਤੋਂ ਗੈਰ ਕਾਨੂੰਨੀ ਜਿਹੜਾ ਪ੍ਰਵਾਸ ਹੈ ਉਹਨੂੰ ਰੋਕਣਾ ਆ, ਕਿਉਂਕਿ ਹੁਣ ਕੰਧ ਕਾਫੀ ਉੱਚੀ ਉੱਥੇ ਬਣਾਈ ਗਈ ਹੈ, ਬਣਾਈ ਜਾ ਵੀ ਰਹੀ ਹੈ, ਤਾਰਾਂ ਵਗੈਰਾ ਵੀ ਲਾਈਆਂ ਗਈਆਂ ਨੇ, ਪਰ ਸਟਿਲ ਇਸ ਤਰੀਕੇ ਦੀਆਂ ਇਹ ਵੀਡੀਓਜ਼ ਸਾਹਮਣੇ ਆਉਂਦੀਆਂ ਨੇ ਕਿ ਉਹ ਕੰਧ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਸੋ ਉਹਨਾਂ ਨੂੰ ਟਪਾ ਦਿੱਤੀਆਂ ਜਾਂਦੀਆਂ ਨੇ। ਜਿਵੇਂ ਤੁਸੀਂ ਪੰਜਾਬੀ ਗੀਤ ਦਾ ਜ਼ਿਕਰ ਕਰਦੇ ਹੋ, ਸੋ ਉਹਦੇ ਵਿੱਚ ਵੀ ਇਸ ਤਰੀਕੇ ਦੀਆਂ ਸਤਰਾਂ ਸੀਗੀਆਂ ਵੀ ਸਾਨੂੰ ਕੋਈ ਕੰਧਾਂ ਵਗੈਰਾ ਨਹੀਂ ਰੋਕ ਸਕਦੀਆਂ। ਸੋ ਭਾਵੇਂ ਹੁਣ ਦੇਖੋ ਸਖਤੀ ਕੀਤੀ ਹੈ ਟਰੰਪ ਸਾਹਿਬ ਨੇ, ਰੋਕਿਆ ਹੈ ਲੋਕਾਂ ਨੂੰ, ਇੱਥੋਂ ਡਿਪੋਰਟ ਵੀ ਕੀਤਾ ਹੈ, ਕਾਫੀ ਕਮੀ ਆਈ ਹੈ ਇਹ ਗੈਰ ਕਾਨੂੰਨੀ ਪ੍ਰਵਾਸ ਦੇ ਵਿੱਚ। ਪਰ ਹੁਣ ਜਿਵੇਂ ਇਹ ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਸੈਕਟਰੀ ਨੇ ਕ੍ਰਿਸਟੀ ਨੋਇਮ, ਉਹਨਾਂ ਨੇ ਗੱਲ ਕਹੀ ਹੈ, ਕਹਿੰਦੇ ਕਿ ਜਿਹੜੀ ਇਹ ਇਹ ਕੰਧ ਹੈ, ਸੋ ਇਸ ਨੂੰ ਕਹਿੰਦੇ ਵੀ ਇਹ ਕਾਲਾ ਰੰਗ ਕੀਤਾ ਜਾਊਗਾ। ਕਾਲੇ ਰੰਗ ਨਾਲ ਕਹਿੰਦੇ ਫਿਰ ਕੀ ਹੋਊਗਾ, ਜਦੋਂ ਸਾਰੀ ਕੰਧ ਕਾਲੀ ਹੋਊਗੀ, ਸੋ ਗਰਮੀ ਦੇ ਨਾਲ ਕਹਿੰਦੇ ਇਹ ਸਟਰਕਚਰ ਜਿਹੜਾ ਆ ਇਹ ਕਾਫੀ ਗਰਮ ਹੋ ਜਾਊਗਾ। ਸੋ ਜਦੋਂ ਇਹ ਸਟਰਕਚਰ ਕਾਫੀ ਗਰਮ ਹੋਵੇਗਾ, ਸੋ ਇਹਨੂੰ ਫਿਰ ਜਦੋਂ ਕੋਈ ਵਿਅਕਤੀ ਹੱਥ ਲਾਊਗਾ, ਸੋ ਉਹਦੇ ਵਾਸਤੇ ਕਾਫੀ ਮੁਸ਼ਕਲਾਂ ਆਉਣਗੀਆਂ। ਸੋ ਕਹਿੰਦੇ ਵੀ ਇਹਨੂੰ ਅਸੀਂ ਕਾਲਾ ਪੇਂਟ ਕਰਾ ਕੇ, ਸਾਰੀ ਕੰਧ ਕਾਲੀ ਕਰਵਾ ਕੇ ਸੋ ਹੋਰ ਮੁਸ਼ਕਲ ਕਰਾਂਗੇ ਵੀ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹ ਕਿਸੇ ਵੀ ਢੰਗ ਦੇ ਨਾਲ ਇਸ ਕੰਧ ਨੂੰ ਨਾ ਟੱਪ ਸਕਣ। ਸੋ ਉਹਨਾਂ ਨੂੰ ਇਹ ਕੰਧ ਇੰਨੀ ਕੁ ਗਰਮ ਲੱਗੇ ਕਿ ਉਹਨੂੰ ਉੱਪਰ ਚੜ੍ਹਨ ਤੋਂ ਪਰਹੇਜ਼ ਕਰਨ। ਹੁਣ ਦੇਖੋ ਕਿ ਇਹਦੇ ਨਾਲ ਕੁਛ ਹੋਰ ਫਰਕ ਪਵੇਗਾ ਨਹੀਂ ਪਵੇਗਾ, ਇਹਦੇ ਬਾਰੇ ਤਾਂ ਕਹਿਣਾ ਮੁਸ਼ਕਲ ਹੈ। ਪਰ ਹੁਣ ਇਹ ਜ਼ਰੂਰ ਇਹ ਗੱਲ ਜਿਹੜੇ ਉਹਨਾਂ ਦੇ ਹੋਮਲੈਂਡ ਸੈਕਟਰੀ ਨੇ ਗੱਲ ਕਹੀ ਹੈ ਕਿ ਅਸੀਂ ਇਸ ਕੰਧ ਨੂੰ ਕਾਲਾ ਪੇਂਟ ਕਰਾਂਗੇ ਤਾਂ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਇੱਥੇ ਆਉਣ ਤੋਂ ਰੋਕਿਆ ਜਾ ਸਕੇ। ਸੋ ਇਹਦੇ ਵਿੱਚ ਇੱਕ ਖਬਰ ਮੌਂਟਰੀਅਲ ਤੋਂ ਆ ਰਹੀ ਹੈ ਆਰ ਸੀ ਐਮ ਪੀ ਦੇ ਹਵਾਲੇ ਦੇ ਨਾਲ। ਉਹਨਾਂ ਨੇ ਇੱਕ ਇਹ ਮਾਈਨਰ ਨੂੰ ਜਿਹੜਾ ਛੋਟਾ ਹੈ ਉਮਰ ਦੇ ਵਿੱਚ, ਸੋ ਉਹਨੂੰ ਅਰੈਸਟ ਕੀਤਾ ਆ। ਸੋ ਉਹਦੇ ਉੱਪਰ ਇਹ ਟੈਰਰਿਜ਼ਮ ਰਿਲੇਟਡ ਚਾਰਜਸ ਲਾਏ ਗਏ ਨੇ। ਕਹਿੰਦੇ ਵੀ ਇਹ ਜੋ ਯੂਥ ਹੈ, ਸੋ ਇਹ ਇਸਲਾਮਿਕ ਸਟੇਟ ਦੇ ਨਾਲ ਰਲ ਕੇ ਘੱਟੋ ਘੱਟ ਇੱਕ ਅਟੈਕ ਜਿਹੜਾ ਸੀਗਾ ਕਰਨ ਦੇ ਕਹਿੰਦੀ ਤਿਆਰੀ ਕਰ ਰਿਹਾ ਸੀਗਾ। ਸੋ ਇਹਦੇ ਵਿੱਚ ਕਹਿੰਦੇ ਕਿ ਅਸੀਂ ਉਸ ਹਮਲੇ ਤੋਂ ਪਹਿਲਾਂ ਹੀ ਅਸੀਂ ਇਸ ਵਿਅਕਤੀ ਨੂੰ ਜਿਹੜਾ ਸੀ, ਜਿਹਦੀ ਉਮਰ ਘੱਟ ਹੈ ਹਾਲੇ, ਸੋ ਉਹਨੂੰ ਗ੍ਰਿਫਤਾਰ ਕਰ ਲਿਆ ਆ। ਸੋ ਪਹਿਲਾਂ ਵੀ ਸਾਨੂੰ ਪਤਾ ਵੀ ਇਸ ਤਰੀਕੇ ਦੀ ਜਿਹੜੀ ਆ ਗ੍ਰਿਫਤਾਰੀਆਂ ਇਹ ਕੁਬੈਕ ਦੇ ਵਿੱਚ ਹੋ ਚੁੱਕੀਆਂ ਨੇ, ਤਾਂ ਇੱਕ ਹੋਰ ਜਣੇ ਦੀ ਉੱਥੋਂ ਇਸ ਬਾਬਤ ਹੁਣ ਗ੍ਰਿਫਤਾਰੀ ਸਾਹਮਣੇ ਆਈ ਹੈ। ਜੀ
ਜੀ ਪਲਾਨ ਸਾਹਿਬ, ਅੱਗੇ ਸਰੋਤੇ ਦਾ ਸਵਾਲ ਸੀਗਾ ਇੱਕ ਤਾਂ ਟਰੱਕਿੰਗ ਇੰਡਸਟਰੀ ਨਾਲ ਕੋਈ ਅਪਡੇਟ ਹੋਵੇ ਬਾਰਡਰਸ ਕਲੀਅਰੈਂਸ ਨੂੰ ਲੈ ਕੇ, ਇੰਗਲਿਸ਼ ਟੈਸਟ ਵੀ ਉਹ ਸੌਰੀ ਇੰਗਲਿਸ਼ ਲੈਂਗੁਏਜ ਦੇ ਰਿਗਾਰਡਿੰਗ, ਜਾਂ ਦੂਸਰਾ ਸੀਗਾ ਜਿਹੜਾ ਫਲੋਰੀਡਾ ਦੇ ਵਿੱਚ ਪੰਜਾਬੀ ਡਰਾਈਵਰ ਦੇ ਗਲਤ ਯੂ ਟਰਨ ਨੂੰ ਲੈ ਕੇ ਤਿੰਨ ਮੌਤਾਂ ਦੇ ਸੰਦਰਭ ਦੇ ਵਿੱਚ ਅਦਾਲਤ 'ਚ ਪੇਸ਼ ਕੀਤਾ ਗਿਆ ਵੀ ਉਹਨਾਂ ਨੂੰ ਕੋਈ ਡੈਥ ਦੀ ਸਜ਼ਾ ਕੁਛ ਐਲਾਨੀ ਗਈ ਹੈ, ਕੋਈ ਅਪਡੇਟ ਹੈ ਇਹਦੇ ਨਾਲ ਸੰਬੰਧਿਤ?
ਦੇਖੋ, ਹਾਲੇ ਉਸ ਨੌਜਵਾਨ ਦੇ ਉੱਪਰ ਜਿਹੜੇ ਚਾਰਜਸ ਲੱਗੇ ਨੇ, ਜਿਹੜਾ ਵਹੀਕਲ ਹੋਮੋਸਾਈਡ ਹੁੰਦਾ, ਸੋ ਉਹਦੇ ਚਾਰਜ ਲੱਗੇ, ਕੋਈ ਤਿੰਨ ਮੌਤਾਂ ਹੋਈਆਂ ਨੇ, ਸੋ ਤਿੰਨ ਚਾਰਜ ਵਹੀਕਲ ਹੋਮੋਸਾਈਡ ਦੇ ਉਹਦੇ ਉੱਪਰ ਲੱਗੇ ਨੇ। ਹੁਣ ਦੇਖੋ ਇਹ ਕਿਉਂਕਿ ਇਹ ਮਾਮਲਾ ਆਈਸ ਦੇ ਕੋਲ ਵੀ ਆਇਆ ਹੈ, ਕਿਉਂਕਿ ਆਈਸ ਜੋ ਹੈ ਇਹ ਜਿਹੜੇ ਲੋਕ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ, ਗੈਰ ਕਾਨੂੰਨੀ ਜਿਨ੍ਹਾਂ ਕੋਲ ਕੋਈ ਉੱਥੇ ਦਾ ਸਟੇਟਸ ਨਹੀਂ ਹੁੰਦਾ, ਸੋ ਉਹਨਾਂ ਨੂੰ ਗ੍ਰਿਫਤਾਰ ਕਰਨਾ, ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੈ ਉਹ ਆਈਸ ਵੱਲੋਂ ਕੀਤੀ ਜਾਂਦੀ ਹੈ। ਕਿਉਂਕਿ ਇਹ ਨੌਜਵਾਨ ਵੀ ਦੱਸਿਆ ਜਾ ਰਿਹਾ ਕਿ ਵੀਹ ਸੌ ਅਠਾਰਾਂ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਵਾਇਆ ਮੈਕਸੀਕੋ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀਗਾ। ਸੋ ਹੁਣ ਜਦੋਂ ਫਿਰ ਇਸ ਦੀ ਜਿਹੜੀ ਸਜ਼ਾ ਆ ਭੁਪਿੰਦਰ ਜੀ ਜੋ ਖਤਮ ਹੋਵੇਗੀ, ਜੋ ਵੀ ਅਦਾਲਤ ਸਜ਼ਾ ਦੇਗੀ, ਕਿਉਂਕਿ ਹਜੇ ਤਾਂ ਇਹ ਮਾਮਲਾ ਅਦਾਲਤ ਦੇ ਵਿੱਚ ਗਿਆ ਆ, ਉਹ ਹੁਣ ਅਦਾਲਤ ਦੇ ਵਿੱਚ ਇਹ ਮਾਮਲਾ ਚੱਲੇਗਾ। ਸੋ ਅਦਾਲਤ ਨੇ ਗਾਹਾਂ ਫੈਸਲਾ ਕਰਨਾ ਵੀ ਇਹ ਜੋ ਚਾਰਜਸ ਲੱਗੇ ਨੇ ਸਹੀ ਨੇ ਜਾਂ ਇਹ ਤੋਂ ਗਲਤੀ ਹੋ ਗਈ ਹੈ, ਇਹ ਗਲਤੀ ਉਸ ਵੱਲੋਂ ਇੰਟੈਂਸ਼ਨਲੀ ਨਹੀਂ ਕੀਤੀ ਗਈ, ਨਾ ਹੀ ਪਤਾ ਲੱਗਾ, ਹੋ ਗਈ ਹੈ ਗਲਤੀ, ਉਹ ਹਜੇ ਫੈਸਲਾ ਹੋਣਾ, ਉਹਦੇ ਸਮਾਂ ਲੱਗੇਗਾ ਅਦਾਲਤੀ ਪ੍ਰੋਸੈਸ ਨੂੰ। ਪਰ ਇੰਨੀਆਂ ਖਬਰਾਂ ਜ਼ਰੂਰ ਸਾਹਮਣੇ ਆ ਰਹੀਆਂ ਨੇ ਵੀ ਜਿਹੜਾ ਇੰਗਲਿਸ਼ ਦਾ ਟੈਸਟ ਹੁੰਦਾ ਵੀ ਉਹਨੂੰ ਬੇਸਿਕ ਇੰਗਲਿਸ਼ ਆਉਂਦੀ ਹੈ ਜਾਂ ਨਹੀਂ ਆਉਂਦੀ, ਜਾਂ ਬੇਸਿਕ ਸਾਈਨ ਉਸ ਨੂੰ ਪਤਾ ਜਾਂ ਨਹੀਂ ਪਤਾ, ਸੋ ਉਹਦੇ ਵਿੱਚ ਜ਼ਰੂਰ ਸਾਹਮਣੇ ਆਇਆ ਵੀ ਇਸ ਨੂੰ ਜਿਹੜੇ ਇੰਗਲਿਸ਼ ਨਾਲ ਸੰਬੰਧਿਤ ਸਵਾਲ ਪੁੱਛੇ ਗਏ ਸੀ, ਸਿਰਫ ਦੋਵਾਂ ਦਾ ਉਹ ਸਹੀ ਜਵਾਬ ਦੇ ਸਕਿਆ ਜੈਸ ਨੋ ਚ, ਬਾਕੀਆਂ ਦਾ ਉਹ ਜਵਾਬ ਹੀ ਨਹੀਂ ਦੇ ਸਕਿਆ। ਮੈਨੂੰ ਸਮਝ ਹੀ ਨਹੀਂ ਲੱਗਾ ਕਿ ਉਹਦੇ ਕੋਲੋਂ ਕੀ ਪੁੱਛਿਆ ਜਾ ਰਿਹਾ। ਤੇ ਨਾਲ ਜਿਹੜੇ ਸਾਈਨ ਵਗੈਰਾ ਵੀ ਸੀਗੇ ਜਦੋਂ ਉਹਨੂੰ ਦਿਖਾਏ ਜਾ ਰਹੇ ਸੀ, ਤਾਂ ਉਹ ਸਾਈਨਾਂ ਨੂੰ ਵੀ ਪੜ੍ਹਨ ਤੋਂ ਅਸਮਰਥ ਸੀਗਾ, ਪਤਾ ਨਹੀਂ ਸੀ ਲੱਗ ਰਿਹਾ ਵੀ ਕਿਹੜੇ ਸਾਈਨ ਦਾ ਕੀ ਮਤਲਬ ਹੈ। ਹੁਣ ਦੇਖੋ, ਜਿਹੜਾ ਵਿਅਕਤੀ ਇਹ ਟਰੱਕ ਚਲਾ ਰਿਹਾ ਅਮਰੀਕਾ ਦੇ ਵਿੱਚ, ਉਸਨੇ ਟੈਸਟ ਪਾਸ ਕੀਤੇ ਨੇ, ਟੈਸਟ ਪਾਸ ਕਰਨ ਤੋਂ ਬਾਅਦ ਉਸ ਨੂੰ ਲਾਇਸੈਂਸ ਮਿਲਿਆ, ਉਹ ਆਲਰੇਡੀ ਰੋਡ ਦੇ ਉੱਪਰ ਚਲਾ ਰਿਹਾ। ਸੋ ਇਹ ਵੈਸੇ ਤਾਂ ਬੜਾ ਔਖਾ ਆ ਵੀ ਉਹਨੂੰ ਪਤਾ ਹੀ ਨਾ ਹੋਵੇ, ਸਾਈਨਾਂ ਦੀ ਸਮਝ ਹੀ ਨਾ ਹੋਵੇ, ਵੀ ਇੱਕ ਸਾਈਨ ਵੀ ਨਾ ਸਮਝ ਲੱਗ ਰਿਹਾ ਹੋਵੇ। ਹੁਣ ਇਹ ਕੋਈ ਉਹ ਜਾਣਬੁੱਝ ਕੇ ਇਸ ਤਰੀਕੇ ਨਾਲ ਕਰ ਰਿਹਾ ਵੀ ਉਹਨੂੰ ਉਹਦੇ ਕੇਸ ਦੇ ਵਿੱਚ ਕੋਈ ਬਚਾਅ ਹੋ ਜਾਏ, ਜਾਂ ਵਾਕਿਆ ਹੀ ਉਸਨੂੰ ਸਾਈਨਾਂ ਦੀ ਕੋਈ ਸਮਝ ਨਹੀਂ ਸੀ। ਇਹ ਹੁਣ ਦੇਖੋ ਮਾਮਲਾ ਅਦਾਲਤਾਂ ਦੇ ਵਿੱਚ ਜਾਣਾ, ਉੱਥੇ ਤੈਅ ਹੋਣਾ। ਪਰ ਜੋ ਇਹ ਇੰਗਲਿਸ਼ ਨਾਲ ਸੰਬੰਧਿਤ ਸਵਾਲ ਪੁੱਛੇ ਗਏ ਸੀਗੇ, ਉਹਦੇ ਕੋਲ ਜਿਹੜੇ ਬੇਸਿਕ ਸਵਾਲ ਹੁੰਦੇ ਨੇ ਜਾਂ ਸਾਈਨ ਵਗੈਰਾ ਉਹਨੂੰ ਦਿਖਾਏ ਗਏ, ਤਾਂ ਪਤਾ ਲੱਗਾ ਵੀ ਇਹਦੇ ਵਿੱਚ ਬਹੁਤ ਘੱਟ ਸਵਾਲਾਂ ਦੇ ਉਹ ਸਹੀ ਜਵਾਬ ਦੇ ਸਕਿਆ ਜੀ।
ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ ਕੱਲੀ ਕੱਲੀ ਖਬਰ ਅਪਡੇਟ ਦੇਣ ਦੇ ਲਈ। ਪ੍ਰਧਾਨ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਕਿਸੇ ਵੀ ਸਰੋਤਿਆਂ ਨੇ, ਖਾਸ ਕਰਕੇ ਟਰੱਕ ਲੋਨ ਦੇ ਬਾਬਤ ਮੁਹਾਰਤ ਰੱਖ ਰਹੇ ਨੇ, ਲੰਮਾ ਤਜਰਬਾ ਸਰਦਾਰ ਕੁਲਤਾਰ ਸਿੰਘ ਪਧਿਆਣਾ ਹੋਰਾਂ ਦਾ।